ਗੁੱਗਾ ਮਾੜੀ ਪ੍ਰਬੰਧਕ ਕਮੇਟੀ ਬਾਸਮਾ ਵੱਲੋਂ ਕੁਸ਼ਤੀ ਦੰਗਲ ਕਰਵਾਇਆ ਗਿਆ। ਗੁੱਗਾ ਮਾੜੀ ਪ੍ਰਬੰਧਕ ਕਮੇਟੀ ਪਿੰਡ ਬਾਸਮਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ ਬਾਸਮਾ ਵਿਖੇ ਕੁਸ਼ਤੀ ਦੰਗਲ ਕਰਵਾਇਆ ਗਿਆ। ਇਸ ਮੌਕੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਨੇ ਵਿਸ਼ੇਸ਼ ਤੌਰ ਤੇ ਕੁਸ਼ਤੀ ਦੰਗਲ ਵਿੱਚ ਹਾਜ਼ਰੀ ਭਰੀ। ਵਿਧਾਇਕ ਗੁਰਲਾਲ ਘਨੌਰ ਨੇ ਕਮੇਟੀ ਵੱਲੋਂ ਕਰਵਾਏ ਜਾ ਰਹੇ ਸਮਾਗਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਧਾਰਮਿਕ ਸਮਾਗਮ ਨੌਜਵਾਨ ਪੀੜ੍ਹੀ ਵਿੱਚ ਨਵੀਂ ਊਰਜਾ ਭਰਦੇ ਹਨ, ਭਾਈਚਾਰਕ ਏਕਤਾ ਨੂੰ ਮਜ਼ਬੂਤ ਕਰਦੇ ਹਨ, ਸਮਾਜ ਨੂੰ ਸਦਭਾਵਨਾ ਦੀ ਦਿਸ਼ਾ ਵਿੱਚ ਲੈ ਕੇ ਜਾਂਦੇ ਹਨ। ਗੁੱਗਾ ਮਾੜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਖਦਰਸ਼ਨ ਸਿੰਘ ਅਤੇ ਉਪ ਪ੍ਰਧਾਨ ਸਤਵਿੰਦਰ ਸਿੰਘ ਸੱਤੀ ਅਤੇ ਸਰਪੰਚ ਗੁਰਦੀਪ ਸਿੰਘ ਬਾਸਮਾ ਨੇ ਦੱਸਿਆ ਕਿ ਇਹ ਕੁਸ਼ਤੀ ਦੰਗਲ ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਦੇ ਸਾਂਝੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਨਵੀਂ ਬਣੀ ਪ੍ਰਬੰਧਕ ਕਮੇਟੀ ਨੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੁਸ਼ਤੀ ਦੰਗਲ ਨੂੰ ਸਫਲ ਬਣਾਇਆ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਇਹ ਇਸ ਗੁੱਗਾ ਮਾੜੀ ਮੇਲੇ ਦੌਰਾਨ ਹਰ ਸਾਲ ਕੁਸ਼ਤੀ ਦੰਗਲ ਕਰਵਾਇਆ ਗਿਆ ਹੈ। ਸ਼ੰਭੂ ਤੋਂ ਰਜਿੰਦਰ ਮੋਹੀ ਦੀ ਰਿਪੋਰਟ।
ਧੰਨਵਾਦ ਜੀ ਬਹੁਤ ਬਹੁਤ। ਪਿੰਡ ਬਾਸਮਾ ਦੇ ਵਿੱਚ ਅੱਜ ਗੁੱਗਾ ਮਾੜੀ ਮੇਲੇ ਦੇ ਉੱਤੇ ਹਰ ਇੱਕ ਸਾਲ ਦੰਗਲ ਹੁੰਦਾ। ਤਕਰੀਬਨ ਮੈਨੂੰ ਲੱਗਦਾ ਕਿ 30-35 ਸਾਲ ਹੋ ਚੱਲੇ ਆ। ਹਰ ਸਾਲ ਬਹੁਤ ਵਧੀਆ ਕੁਸ਼ਤੀਆਂ ਕਰਾਉਂਦੇ ਨੇ। ਸਾਡੇ ਇਸ ਵਾਰੀ ਸਰਪੰਚ ਗੁਰਦੀਪ ਸਿੰਘ ਜੀ, ਸੁਖਦਰਸ਼ਨ ਹਰੀ, ਸਾਰੀ ਜਿਹੜੀ ਇਹਨਾਂ ਦੀ ਸੱਤੀ ਹਰੀ, ਨੰਬਰਦਾਰ ਸਾਹਿਬ ਹਰੀ, ਸਾਰੀ ਜਿਹੜੀ ਟੀਮ ਹੈ, ਰਾਜਗੜ੍ਹ ਤੋਂ, ਆਨੰਦਗੜ੍ਹ ਤੋਂ, ਲੂਣ ਤੋਂ, ਸਾਰੇ ਬਾਸਮਾ ਤੋਂ, ਤੇਪਲੇ ਤੋਂ, ਰਾਜਗੜ੍ਹ ਤੋਂ, ਸਾਰੇ ਜਿਹੜੇ ਸਾਡੇ ਸਲੇਮਪੁਰ ਤੋਂ, ਖੇੜੀ ਤੋਂ, ਸਾਰੇ ਸਾਡੇ ਸਰਪੰਚ ਸਾਹਿਬਾਨ ਆਏ ਨੇ, ਕਿਉਂਕਿ ਜਿਹੜੀਆਂ ਖੇਡਾਂ ਨੇ ਸਭ ਦੀਆਂ ਸਾਂਝੀਆਂ ਹੁੰਦੀਆਂ। ਸੋ ਉਪਰਾਲਾ ਜਿਹੜਾ ਤੇ ਇੱਕ ਸਭ ਤੋਂ ਵੱਡੀ ਜਿਹੜੀ ਸਾਡੇ ਰਿੰਕੇ ਭਰਾ ਦੀ ਇੱਕ ਮੰਗ ਸੀਗੀ, ਕਿਉਂਕਿ ਸਾਡੇ ਹਲਕੇ ਦੇ ਵਿੱਚ ਨਾ ਪਹਿਲਾਂ ਇੱਕ ਅਖਾੜਾ ਚੱਲਦਾ ਸੀ ਘੱਗਰ ਸਰਾਏ, ਜਾਂ ਰਿੰਕੇ ਨੇ ਬਹੁਤ ਮਸ਼ਹੂਰ ਕੀਤਾ ਇਹਨੂੰ। ਸੋ ਅੱਜ ਰਿੰਕੇ ਦੀ ਇੱਕ ਮੰਗ ਸੀ ਵੀ ਸਾਨੂੰ ਜਿਹੜੇ ਮੈਟ ਦਿੱਤੇ ਜਾਣ। ਤੇ ਦੂਜੀ ਮੈਂ ਮੀਡੀਆ ਦੇ ਜ਼ਰੀਏ ਦੱਸਦਾ ਵੀ ਇੱਕ ਸਾਡੇ ਕੋਲੇ ਕਬੱਡੀ ਅਕੈਡਮੀ ਤੇ ਇੱਕ ਕਬੱਡੀ ਕੁਸ਼ਤੀ ਅਖਾੜਾ ਜਿਹੜਾ ਮੈਟਾਂ ਦੇ ਉੱਤੇ ਆ, ਉਹ ਘਨੌਰ ਜਿਮਨੇਜ਼ਮ ਹਾਲ ਦੇ ਵਿੱਚ ਚੱਲਦਾ। ਉੱਥੇ ਤਿੰਨ ਗਰਾਊਂਡਾਂ ਚੱਲਦੀਆਂ ਨੇ, ਕੁਸ਼ਤੀ, ਕਬੱਡੀ ਅਤੇ ਖੋ ਖੋ। ਸੋ ਉੱਥੇ ਮੈਟਾਂ ਦੇ ਉੱਤੇ ਕਬੱਡੀ ਹੈ, ਇੰਡੋਰ ਹਾਲ ਬਣਿਆ। ਮੈਂ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵਾਲੇ ਪਾਸੇ ਆਪਾਂ ਭੇਜੀਏ। ਜਿਹੜੀਆਂ ਸਾਡੀ ਰਵਾਇਤੀ ਖੇਡਾਂ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਸੀ, ਘੋੜਾ ਰੇਸ, ਬਲਦਾਂ ਦੀਆਂ ਰੇਸਾਂ, ਕਬੂਤਰਾਂ ਦੀਆਂ ਬਾਜ਼ੀਆਂ, ਇਹ ਬੰਦ ਕਰ ਦਿੱਤੀਆਂ ਸੀ। ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਵਾਇਤੀ ਖੇਡਾਂ ਨੂੰ ਦੁਬਾਰਾ ਮਾਨਤਾ ਦੇ ਕੇ ਪਿੰਡਾਂ ਦੇ ਲੋਕਾਂ ਦਾ ਜਿਹੜਾ ਮਨ ਜਿੱਤਿਆ। ਸੋ ਅੱਜ ਬਾਰਿਸ਼ ਪੈ ਰਹੀ ਸੀ, ਸਾਡੀ ਕਮੇਟੀ ਕਹਿ ਰਹੀ ਸੀ ਵੀ ਅੱਜ ਬਾਰਿਸ਼ ਹੋਣ ਦੇ ਬਾਵਜੂਦ ਵੀ ਕੁਸ਼ਤੀਆਂ ਹੋਈਆਂ, ਕਿਉਂਕਿ ਖਾੜੇ ਨੂੰ ਖਾੜਾ ਪਾਤਸ਼ਾਹ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਮੈਂ ਸਰਪੰਚ ਸਾਹਿਬ ਨਾਲ ਗੱਲ ਕਰਦਾ ਗੁਰਦਰਸ਼ਨ ਨਾਲ, ਮੈਂ ਕਿਹਾ ਜਿੰਨੇ ਬੱਚੇ ਇੱਥੇ ਘੁਲਣ ਆਏ ਨੇ, ਹਰ ਇੱਕ ਨੇ ਅਰਦਾਸ ਬੇਨਤੀ ਕੀਤੀ। ਸੋ ਜਿਹੜੀ ਪਬਲਿਕ ਦੀ ਅਰਦਾਸ ਬੇਨਤੀ ਹੈ, ਇਹ ਵੱਡੀ ਹੁੰਦੀ ਹੈ। ਸੋ ਅੱਜ ਬੇਸ਼ੱਕ ਬਾਰਿਸ਼ ਪੈਂਦੀ ਸੀ, ਪਰ ਫਿਰ ਵੀ ਬਹੁਤ ਸੋਹਣੀਆਂ ਇਹਨਾਂ ਨੇ ਕੁਸ਼ਤੀਆਂ ਕਰਾਈਆਂ ਸਾਰੇ ਬਾਸਮਾ ਨਿਵਾਸੀਆਂ ਨੂੰ। ਪਿਛਲੇ ਦਿਨੀਂ ਮੈਨੂੰ ਕਹਿਣ ਲੱਗੇ ਕੁਸ਼ਤੀਆਂ ਕਰਾਉਣੀਆਂ ਨੇ, ਮੈਂ ਕਿਹਾ ਛਿੰਝ ਬੰਨ੍ਹ ਦਿਓ, ਪੈਸੇ ਮੈਂ ਦੇ ਦਿਆਂਗਾ ਭਾਈ। ਮੈਂ ਕਿਹਾ ਜੀ ਪੈਸੇ ਕੋਈ ਗੱਲ ਨਹੀਂ ਜੀ ਆਈ। ਤੇ ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਪਿੰਡ ਬਾਸਮਾ 'ਚ ਕੁਸ਼ਤੀ ਦੰਗਲ ਕਰਾਇਆ ਗਿਆ ਗੁੱਗਾ ਨਾਮੀ ਗੁੱਗਾ ਮਾੜੀ ਦਾ, ਜਿਹੜਾ ਪਿਛਲੀ 4 ਤਰੀਕ ਨੂੰ ਨਹੀਂ ਕਰਵਾ ਸਕੇ ਅਸੀਂ ਬਾਰਿਸ਼ ਪੈਣ ਕਰਕੇ। ਅੱਜ ਕਰਵਾਇਆ ਗਿਆ। ਅੱਜ ਵੀ ਚਲੋ ਕਿਣਮਿਣ ਲੱਗੀ, ਪਰ ਫਿਰ ਵੀ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਨੂੰ ਇੰਨਾ ਸਮਾਂ ਦਿੱਤਾ ਕਿ ਐਡੀ ਸੋਹਣੀ ਕੁਸ਼ਤੀ ਦੰਗਲ ਨਹੀਂ ਕਰਾ ਸਕੇ। ਸਾਡੇ ਸਰਪੰਚ ਸਾਹਿਬ, ਸਾਡੀ ਪੰਚਾਇਤ, ਸਾਡੇ ਬਾਹਰਲੇ ਪਿੰਡਾਂ ਤੋਂ ਆਏ ਸਾਰੇ ਸਰਪੰਚ ਸਾਹਿਬ, ਉਹਨਾਂ ਦਾ ਸੌਰੀ ਨਾਮ ਨਹੀਂ ਲੈ ਸਕਦਾ ਕਿਉਂਕਿ ਨਾਮ ਲਵਾਂਗੇ ਤਾਂ ਬਾਈਟ ਕਾਫੀ ਵੱਡੀ ਹੋ ਜਾਏਗੀ। ਤੇ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਨਿਵਾਸੀਆਂ ਦਾ, ਸਾਡੇ ਪੱਤਰਕਾਰ ਸਾਹਿਬ ਦਾ, ਸਾਡੇ ਕਮੈਂਟੇਟਰਾਂ ਦਾ, ਸਾਡੇ ਕੋਚਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ। ਤੇ NRI ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਖੁੱਲ੍ਹੇ ਦਿਲ ਨਾਲ ਸਾਨੂੰ ਵਗਰਾਹੀਆਂ ਪਾਈਆਂ ਨੇ, ਪਿੰਡ ਚੋਂ ਸਾਨੂੰ ਵਗਰਾਹੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਸਭ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ। ਬਹੁਤ ਸੋਹਣਾ ਕੁਸ਼ਤੀ ਦੰਗਲ ਹੋਇਆ ਔਰ ਐਂਡ ਜਾ ਕੇ ਸਾਡੇ MLA Gurlal Ghanaur ਜੀ ਨੇ ਕੁਸ਼ਤੀ ਦੰਗਲ ਨੂੰ ਚਾਰ ਚੰਨ ਲਾਤੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ। ਇਹ ਔਰ ਪਿੰਡ ਜੋਗੇ ਕਾਫੀ ਕੁਝ ਦੇ ਕੇ ਗਏ ਨੇ, ਵਾਅਦਾ ਵੀ ਕਰਕੇ ਗਏ ਨੇ ਕਿ ਤੁਹਾਡੀ ਸੜਕ ਜਲਦੀ ਬਣਵਾ ਦਿਆਂਗੇ ਅਸੀਂ। ਔਰ ਕੁਸ਼ਤੀ ਦੰਗਲ 'ਚ ਯੋਗਦਾਨ ਪਾ ਗਏ ਨੇ, ਐਂਡ ਵਾਲੀ ਝੰਡੀ ਉਹਨਾਂ ਨੇ ਕਰਵਾਈ ਹੈ। ਤੇ ਇੰਨਾ ਕਹਿੰਦੇ ਅਸੀਂ ਖਿਮਾ ਦੇ ਜਾਚਕ ਹਾਂ। ਧੰਨਵਾਦ ਜੀ।